ਚੁੱਪ।
ਹੋਰ ਪੁੱਤ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਬੇਬੇ, ਬਸ ਬੈਠੀ ਆ ਰਜਾਈ 'ਚ।
ਅੱਛਾ, ਅੱਗੇ ਬਹੁਤ ਚੰਗੇ ਟਾਈਮ ਸੀ, ਇਕੱਠੇ ਹੋ ਕੇ ਬਹਿੰਦੇ ਸੀ, ਹੁਣ ਕੌਣ ਬਹਿੰਦਾ?
ਹੋਰ ਬੀਬੀ, ਹੁਣ ਤਾਂ ਕੋਈ ਨਹੀਂ ਬਹਿੰਦਾ।
ਹਾਂ, ਹੁਣ ਤਾਂ ਪੁੱਤ ਹੋਰ ਹੀ ਗੱਲਾਂ ਹੈਂ। ਅੱਗੇ ਥਵਾਕ ਹੁੰਦਾ, ਐਂ ਜੁੜ ਕੇ ਬਹਿੰਦੇ, ਇੱਕ ਥਾਂ ਤੇ ਰੋਟੀ ਪੱਕਦੀ ਹੈਂ। ਹੁਣ ਕੌਣ ਕੱਟਦੀਆਂ ਨਾਲ? ਹੁਣ ਤਾਂ ਕੋਈ ਕੱਟਦੀ ਨਹੀਂ ਨਾਲ।
ਹੁਣ ਤਾਂ ਕੋਈ ਨਹੀਂ ਕੱਟਦਾ, ਬਸ ਫੋਨ 'ਚ ਲੈ ਕੇ ਉੱਧਰ ਵਗ ਜਾਂਦੇ ਨੇ ਹੁਣ ਤਾਂ।
ਹਾਂ, ਹੁਣ ਤਾਂ ਫੋਨਾਂ ਤੇ ਹੀ ਗੱਲਾਂ ਮਾਰਦੀਆਂ, ਅੱਗੇ ਤਾਂ ਕੋਈ ਨਹੀਂ ਸੀ। ਅੱਗੇ ਤਾਂ ਇਕੱਠੇ ਰੋਟੀ ਖਾਂਦੇ, ਇਕੱਠੇ ਬਹਿੰਦੇ, ਇਕੱਠੇ ਉੱਠਦੇ, ਕੰਮ ਧੰਦੇ ਇਕੱਠੇ ਜਾਂਦੇ ਹੈਂ। ਹੁਣ ਤਾਂ ਉਹ ਜ਼ਮਾਨਾ ਹੈ ਹੀ ਨਹੀਂ। ਅੱਗੇ ਤਾਂ ਬਹੁਤ ਚੰਗਾ ਜ਼ਮਾਨਾ ਸੀ। ਹਾਂ, ਅਸੀਂ ਪੁੱਤ ਇੰਨੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ, ਅਸੀਂ ਇਕੱਠੀਆਂ ਬਹਿ ਕੇ ਖਾਂਦੀਆਂ ਰੋਟੀ ਪਾਣੀ, ਰੋਟੀ ਬਣਾ ਕੇ ਫਿਰ ਇਕੱਠੀਆਂ ਖਾਂਦੀਆਂ ਰੋਟੀ ਪਾਣੀ।
ਅੱਛਾ।
ਤੇ ਹੁਣ ਕੌਣ ਕਰਦਾ ਗਾ? ਹੁਣ ਤਾਂ ਕੋਈ ਊਂ ਨਹੀਂ ਸਿਆਣਦਾ ਕਿਸੇ ਨੂੰ, ਹੁਣ ਤਾਂ ਚਾਹ ਦੀ ਘੁੱਟ ਨਹੀਂ ਪਿਆਉਂਦਾ ਕੋਈ, ਇਹੋ ਜਿਹਾ ਟਾਈਮ ਆ ਗਿਆ।
ਹੁਣ ਤਾਂ ਜਦੋਂ ਕੋਈ ਘਰੇ ਆ ਜਾਂਦਾ ਗਾ, ਉਹਦੀ ਮੱਥੇ ਤੇ ਤਿਉੜੀਆਂ ਪੱਟ ਲੈਂਦੇ ਨੇ, ਹੁਣ ਆਹ ਕਿੱਥੋਂ ਆ ਗਿਆ।
ਹਾਂ, ਹੁਣ ਤਾਂ ਆਹ ਗੱਲ ਹੋ ਰਹੀ ਹੈ ਪੁੱਤ, ਹੁਣ ਤਾਂ ਕੋਈ ਕਿਸੇ ਨੂੰ ਸਿਆਣਦਾ ਨਹੀਂ। ਹਾਂ।
ਅੱਜ ਕੱਲ ਕੋਈ ਨਹੀਂ ਆਉਂਦਾ ਹੈਗਾ, ਬਸ ਪੈਸਿਆਂ ਤੱਕ ਹੀ ਨੇ।
ਹਾਂ, ਹੁਣ ਤਾਂ ਪੁੱਤ ਟਾਈਮ ਹੈ ਹੀ ਨਹੀਂਗਾ। ਅੱਗੇ ਤਾਂ ਰਲ ਮਿਲ ਕੇ ਬਥੇਰਾ ਖੇਡਦੀਆਂ ਕੁੜੀਆਂ, ਬਥੇਰਾ ਕੁਛ ਕਰਦੀਆਂ, ਅੱਧੀ ਅੱਧੀ ਰਾਤਾਂ ਹੀ ਖੇਡਦੀਆਂ ਹੈਂ। ਹੁਣ ਕੌਣ ਜਾਣ ਦਿੰਦਾ ਕੁੜੀਆਂ ਨੂੰ ਬਾਹਰ? ਅੱਗੇ ਤਾਂ ਬਥੇਰਾ ਜਾਂਦੀਆਂ ਹੋਰ, ਤੇ ਇੰਨਾ ਇੰਨਾ ਚਿਰ ਖੇਡਦੀਆਂ ਤੇ ਕੋਈ ਨੀ ਕਿਤੇ ਜਾ ਕੇ ਗਿੱਧੇ ਪਾਉਂਦੀਆਂ, ਨੱਚਦੀਆਂ ਕੁੱਦਦੀਆਂ, ਗੀਤ ਗਾਉਂਦੀਆਂ। ਹੁਣ ਕੌਣ ਗਾਉਂਦਾ ਗੀਤ ਹੈਂ? ਅੱਗੇ ਬਹੁਤ ਚੰਗੇ ਟਾਈਮ ਸੀ ਪੁੱਤ ਹੈਂ। ਤੇ ਅੱਗੇ ਤਾਂ ਐਂ ਐਡੀ ਦੂਰੋਂ ਦੂਰੋਂ ਭੱਜ ਭੱਜ ਮਿਲਦੀਆਂ, ਤੇ ਹੁਣ ਕੋਈ ਇੱਥੇ ਨਾਲ ਗਵਾਂਢੀ ਹੋਵੇ ਤਾਂ ਵੀ ਨਹੀਂ ਆਉਂਦਾ।
ਜੇ ਬੇਬੇ ਕੋਈ ਕਹਾਣੀ ਸੁਣਾ ਦੇ, ਤੈਨੂੰ ਕਹਾਣੀ ਆਉਂਦੀ ਹੋਊਗੀ।
ਕਹਾਣੀ ਕਿਹੜੀ ਸੁਣਾਵਾਂ?
ਕੋਈ ਮਰਜ਼ੀ ਸੁਣਾ ਦੇ।
ਤੇ ਮੈਂ ਤਾਂ ਆਪ ਹੀ ਜਾਣਦੀ ਹਾਂ।
ਕਹਾਣੀ ਨਹੀਂ ਜਾਣਦੀ ਕੋਈ?
ਮੈਂ ਦੱਸਦੀ ਆ, ਪਹਿਲਾਂ ਸਾਡਾ ਇੰਨਾ ਵਿਹੜਾ ਹੁੰਦਾ ਸੀ, ਅੱਠ ਘਰ ਹੁੰਦੇ ਸੀ ਸਾਡੇ। ਤੇ ਇਹ ਹੁਣ ਅੱਜ ਕੱਲ੍ਹ ਦੀਆਂ ਕੋਈ ਆ ਗਈਆਂ, ਹੁਣ ਆਪਦੀਆਂ ਅੱਡ ਅੱਡ ਲੈ ਕੇ ਬੈਠੀਆਂ, ਕੋਈ ਪਲਾਟਾਂ 'ਚ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਗਾ, ਸਭ ਵੱਖ ਹੋ ਗਏ।
ਹੁਣ ਕੌਣ ਜਾਂਦਾ ਆਉਂਦਾ ਪੁੱਤ? ਅੱਗੇ ਤਾਂ ਨਾ ਵਿਆਹ ਧਰ ਲੈਂਦੇ ਤੇ ਗੀਤ ਇੰਨੇ ਗਾਉਂਦੀਆਂ ਰਲ ਕੇ ਤੇ ਇੰਨਾ ਖੇਡਦੀਆਂ ਹੱਸਦੀਆਂ, ਤੇ ਹੁਣ ਕੌਣ ਖੇਡਦਾ ਹੱਸਦਾ? ਹੁਣ ਤਾਂ ਡੀਜੇ ਲਾ ਲੈਂਦੇ ਨੇ, ਡੀਜਿਆਂ ਤੇ ਬਸ ਗਾਉਂਦੇ ਨੇ, ਨੱਪਦੇ ਕੁੱਜਦੇ, ਉਹ ਤੇ ਨੱਚੀ ਜਾਂਦੇ ਨੇ, ਕੁੱਦੀ ਜਾਂਦੇ ਨੇ, ਹੈਂ। ਤੇ ਅੱਗੇ ਇੰਨੇ ਗੀਤ ਗਾਉਂਦੀਆਂ ਤੇ ਕਿਤੇ ਦੋਹੇ ਲਾਉਂਦੀਆਂ ਤੇ ਪਤਾ ਹੈ, ਜੰਨ ਬੰਨ੍ਹ ਦਿੰਦੀਆਂ, ਹੈਂ। ਹਾਂ, ਤੇ ਆਹ ਮੰਜੇ ਨਾ, ਆਹ ਮੰਜੇ ਬੰਨ੍ਹ ਦਿੰਦੇ ਲੋਕ ਤੇ ਨਾਲ ਤੁਰ ਪੈਂਦੇ ਮੰਜੇ, ਮੰਜੇ ਉੱਠਦਿਆਂ ਦੇ ਤੇ ਅੱਗ ਬੰਨ੍ਹ ਦਿੰਦੇ। ਤੇ ਹੁਣ ਤੇ ਗੀਤ ਬਾਜ ਬੰਨ੍ਹ ਦਿੰਦੇ, ਗੀਤ ਨਾ ਗਾਉਣ ਦਿੰਦੇ, ਬਾਜ ਬੰਨ੍ਹ ਦਿੰਦੇ ਤੇ ਬਾਜ ਨਹੀਂ ਨਿਕਲਦੀ ਸੀ ਅਗਲੀ ਦੀ। ਤੇ ਅੱਗੇ ਤਾਂ ਇਹੋ ਜਿਹੇ ਜ਼ਮਾਨੇ ਸੀਗੇ। ਤੇ ਹੋਰ ਜੇ ਇੱਥੋਂ ਚੀਜ਼ ਚੱਕਣੀ ਆ, ਇੱਥੋਂ ਚੀਜ਼ ਨਹੀਂ ਚੱਕੀ ਜਾਂਦੀ ਸੀ, ਬੰਨ੍ਹ ਦਿੰਦੇ ਉੱਥੇ ਹੀ। ਇਹੋ ਜਿਹੇ ਜ਼ਮਾਨੇ ਸੀ ਪੁੱਤ।
ਹੁਣ ਤਾਂ ਅੱਜ ਕੱਲ੍ਹ ਕੋਈ ਨਹੀਂ ਉਹ ਕਰਦਾ ਗਾ, ਬਸ
ਹਾਂ, ਅੱਗੇ ਤਾਂ ਬਹੁਤ ਚੰਗੇ ਜ਼ਮਾਨੇ ਸੀ। ਐਂ ਕੁੜੀਆਂ ਇਕੱਠੀਆਂ ਹੋ ਕੇ ਅਸੀਂ ਵਗ ਜਾਂਦੀਆਂ, ਖੇਡਦੀਆਂ, ਤੀਆਂ ਲਾਉਂਦੀਆਂ, ਹੈਂ, ਤੇ ਇੰਨੀਆਂ ਇੰਨੀਆਂ ਪੀਂਘਾਂ ਚੜ੍ਹਾਉਂਦੀਆਂ, ਬਾਹਲਾ ਕੁਛ ਕਰਦੀਆਂ, ਹੈਂ। ਦੋ ਟਾਈਮ ਅਸੀਂ ਤੀਆਂ ਲਾਉਣ ਜਾਂਦੀਆਂ। ਤੇ ਹੁਣ ਤਾਂ ਹੁਣ ਕਿੱਥੇ?
ਜਮਾਂ ਹੀ ਨਹੀਂ ਲਾਉਂਦੀਆਂ ਤੀਆਂ।
ਗੀਤ ਗਾਉਂਦੀਆਂ ਆਉਂਦੀਆਂ, ਜਦੋਂ ਜਾਂਦੀਆਂ, ਆਉਂਦੀਆਂ ਤਾਂ ਗੀਤ ਗਾਉਂਦੀਆਂ ਆਉਂਦੀਆਂ, ਹੈਂ, ਐਂ ਜਾਂਦੀਆਂ ਖੂਹਾਂ ਤੇ ਪਾਣੀ ਭਰਦੀਆਂ, ਘੱਗਰੇ ਪਾ ਪਾ ਲਿਜਾਂਦੀਆਂ। ਇੰਨੀ ਚੌੜ ਕਰਦੀਆਂ। ਤੇ ਹੁਣ ਕੌਣ ਚੌੜ ਕਰਨ ਦੇਊਗਾ? ਹੁਣ ਤਾਂ ਦੋ ਕੁੜੀਆਂ ਨੂੰ ਨਹੀਂ ਰਹਿਣ ਦਿੰਦਾ ਅਗਲਾ। ਅੱਗੇ ਬਹੁਤ ਚੰਗੇ ਜ਼ਮਾਨੇ ਸੀ ਪੁੱਤ, ਹੈਂ। ਉਹ ਜ਼ਮਾਨਾ ਨਹੀਂ ਹੁਣ ਆਉਂਦਾ, ਜਿਹੜਾ ਉਹ ਲੰਘ ਗਿਆ। ਜਿਹੜਾ ਅੱਜ ਦਾ ਦਿਨ ਆ ਨਾ, ਮੁੜ ਕੇ ਨਹੀਂ ਆਉਂਦਾ।
ਬੀਬੀ, ਉਹ ਤੂੰ ਕਹਿੰਦੀ ਸੀ ਵੀ ਅਸੀਂ ਤੀਆਂ ਲਾਉਣ ਜਾਂਦੇ ਸੀ ਦੋ ਟਾਈਮ, ਉਦੋਂ ਤੁਸੀਂ ਕਿੰਨੇ ਵਜੇ ਜਾਂਦੇ ਸੀ?
ਅਸੀਂ 4 ਵਜੇ ਵਗ ਜਾਂਦੀਆਂ।
ਫਿਰ ਕਿੰਨੇ ਵਜੇ ਆਉਂਦੇ?
ਤੇ ਤੜਕੇ ਦੁਪਹਿਰੇ 12 ਵਜੇ ਜਾਂਦੀਆਂ, ਪੀਂਘਾਂ ਝੂਟਦੀਆਂ, ਪੀਂਘਾਂ ਪਾਉਂਦੀਆਂ, ਉੱਥੇ ਪੀਂਘਾਂ ਝੂਟਦੀਆਂ।
ਪੀਂਘਾਂ ਨਿੰਮ ਤੇ ਪਾਉਂਦੇ ਸੀ ਕਿ ਤੂਤ ਤੇ?
ਨਾ, ਤੂਤ ਤੇ ਨਹੀਂ, ਸਾਡੇ ਤਾਂ ਪਿੱਪਲ ਹੁੰਦਾ ਸੀ ਵੱਡਾ।
ਅੱਛਾ।
ਤੇ ਪਿੱਪਲ ਤੇ ਪਾਉਂਦੀਆਂ। ਭੂਆ ਸਾਡੇ ਵੱਜਦਾ ਸੀ ਬਾਗ ਵਾਲਾ ਖੂਹ, ਉੱਥੇ ਜਾਂਦੀਆਂ, ਉੱਥੇ ਪਾਉਂਦੀਆਂ ਪੀਂਘਾਂ।
ਕਿੰਨਾ ਕੁ ਪੁਰਾਣਾ ਤੂਤ ਸੀ ਉਹ ਸੀ?
ਉੱਥੇ ਤਾਂ ਬਹੁਤ ਪੁਰਾਣਾ ਸੀ।
ਅੱਛਾ।
ਹੁੰਦੀਆਂ ਕਿੱਥੇ ਘੱਗਰੇ ਪਾਉਣਗੀਆਂ, ਹੁੰਦੀਆਂ ਤਾਂ ਜੀਨਾਂ ਹੀ ਤਾਂ ਪਾ ਕੇ ਉੱਧਰ ਨੂੰ ਲੰਘ ਜਾਂਦੀਆਂ ਨੇ।
ਤੇ ਹੋਰ ਹੁਣ ਦੀਆਂ ਤਾਂ ਜੀਨਾਂ ਪਾਉਂਦੀਆਂ, ਅੱਗੇ ਸੂਟ ਪਾਉਂਦੀਆਂ, ਐਡੇ ਸੋਹਣੇ ਜੁੱਤੀਆਂ ਹੁੰਦੀਆਂ, ਹੈਂ।
ਹੁਣ ਤਾਂ ਛੋਟੇ ਛੋਟੇ ਕੱਪੜੇ।